ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਮੇਰਾ ਹੈ ਆਪਣਾ ਪਹਿਲਾ ਬਲੌਗ ਪਾਲਿਸ਼ ਦੇ ਅਕੋਰਡਿੰਗ। ਪਾਲਿਸ਼ ਦਾ ਕੰਮ ਹੁੰਦਾ ਘਰ ਦੇ ਵਿੱਚ, ਕੋਠੀ ਦੇ ਵਿੱਚ, ਉਹਦੇ ਅਕੋਰਡਿੰਗ ਤੁਹਾਨੂੰ ਕੰਮ ਦਿਖਾਵਾਂ ਕਿੱਦਾਂ ਕਰਦੇ, ਕਿੱਦਾਂ ਨਹੀਂ ਅਸੀਂ ਕਰਦੇ, ਵੀ ਕੀ ਕੀ ਕਰਦੇ ਹਾਂ, ਕਿੰਨੇ ਅੱਜ ਮੌਸਮ ਕਿੱਦਾਂ, ਕਿੱਦਾਂ ਨਹੀਂ, ਉਹ ਸਾਰਾ ਤੁਹਾਨੂੰ ਅੱਜ ਥੋੜ੍ਹਾ ਮੋਟਾ ਦਿਖਾਵਾਂਗੇ। ਦੋ ਚਾਰ ਕੁ ਮਿੰਟ ਦਾ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਕੰਮ ਕਿੱਦਾਂ ਕਰਦੇ, ਕਿੱਦਾਂ ਨਹੀਂ ਕਰਦੇ। ਤੇ ਮੀਂਹ ਦਾ ਦੇਖਿਆ, ਮੀਂਹ ਦਾ ਤਾਂ ਹਾਲਤ ਬਹੁਤ ਖਰਾਬ ਹੋਈ ਵੀ ਆ, ਚਾਰੇ ਪਾਸੇ ਹੀ ਹੋਈ ਵੀ ਆ। ਅਸੀਂ ਵੀ ਆਜ਼ਾਦ ਦੇਖੋ ਟੈਂਟ ਲਾ ਕੇ ਆਪਣਾ ਕੰਮ ਕਰੀ ਜਾਂਦੇ, ਰੰਗ ਸੈੱਟ ਕਰਨਾ। ਬਾਈਆਂ ਦੇ ਪ੍ਰੋਗਰਾਮ ਆ ਕੋਈ ਕੋਠੀ ਦੇ ਵਿੱਚ ਤੇ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਆ, ਤਾਂ ਕਰਕੇ ਅਸੀਂ ਮੀਂਹ ਪੈਂਦੇ 'ਚ ਵੀ ਕੰਮ ਤੇ ਆਏ ਆ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਨਾ ਬੁਰਾ ਹਾਲ ਹੀ ਹੋਇਆ ਪਿਆ ਹੈਗਾ, ਤੇ ਉਹਦੇ ਕਾਰਨ ਕੰਮਕਾਰ ਸਾਰਿਆਂ ਦੇ ਠੱਪ ਹੋਏ ਪਏ ਨੇ। ਆਹ ਜੀ ਮੁੰਡਾ ਲਾਡੀ, ਲਾਡੀ ਕਿਵੇਂ ਹੈ? ਤੇ ਇਹ ਮੁੰਡਾ ਵਧੀਆ ਕਾਰੀਗਰ ਆ, ਕੰਨਾਂ ਦੇ ਹੈੱਡਫੋਨ ਤਾਂ ਲਾ ਹੀ ਲੈਂਦੇ ਤਕਰੀਬਨ, ਕੰਮ ਬੰਦਾ ਆਪਦੀ ਮਸਤੀ 'ਚ ਲੱਗਿਆ ਰਹਿੰਦਾ। ਤੇ ਆਹ ਰੇਲਿੰਗ ਤਿਆਰ ਕੀਤੀ ਅਸੀਂ ਕੋਠੀ 'ਚ, ਜਦੋਂ ਕੋਠੀ ਸਾਰੀ ਤਿਆਰ ਹੋ ਗਈ ਤੁਹਾਨੂੰ ਦਿਖਾਵਾਂਗੇ ਕਿੱਦਾਂ ਲੁੱਕ ਬਣ ਰਹੀ ਆ। ਆਹ ਮੁੰਡਾ ਗੱਗੂ, ਗੱਗੂ ਕੀ ਹਾਲ ਆ? ਵਧੀਆ ਵਧੀਆ। ਮੁੰਡਾ ਰੇਗਮਾਰ ਬਹੁਤ ਵਧੀਆ ਲਾਉਂਦਾ, ਰੇਗਮਾਰ ਦਾ ਐਕਸਪਰਟ ਹੈ ਇੱਕ ਮੁੰਡਾ ਗੱਗੂ ਆ। ਇਹ ਮੁੰਡਾ ਹੈ ਵੀ ਬਰਨਾਲੇ ਤੋਂ ਆ। ਤੇ ਆਹ ਪੱਲੇ ਅਸੀਂ ਆਹ ਤਿਆਰ ਕਰ ਰਹੇ, ਰੇਗਮਾਰ ਲੱਗਿਆ ਹੋਇਆ, ਥੋੜ੍ਹਾ ਥੋੜ੍ਹਾ ਰਹਿੰਦਾ ਰੇਗਮਾਰ ਕਢਾਈ ਚਲਾਉਣ ਵਾਲਾ। ਆਹ ਰੇਲਿੰਗ ਹੈ ਜੀ ਕੋਠੀ ਦੀ। ਤੇ ਬਾਕੀ ਹੋਰ ਤੁਹਾਨੂੰ ਦਿਖਾਉਣਾ, ਉਹ ਮੁੰਡਾ ਗੰਜੂ ਆ, ਗੰਜੂ ਕੋਲੇ ਵੀ ਲੈ ਚੱਲਦੇ ਤੁਹਾਨੂੰ, ਗੰਜੂ ਦਾ ਵੀ ਦਿਖਾ ਦਿੰਦੇ ਆ ਕੰਮ ਦਾ ਕੀ ਕਰਦਾ ਗੰਜੂ। ਆਹ ਜੀ ਰੇਲਿੰਗ, ਰੇਲਿੰਗ ਰੇਲਿੰਗ ਪੂਰੀ ਲਾਸਟ ਕੋਲ ਰਹਿੰਦਾ ਰੇਲਿੰਗ ਤੇ ਮਾਰਨਾ, ਮੈਟ ਦਾ ਕੋਲ ਹੀ ਰਹਿ ਗਿਆ ਬਸ ਸਾਡਾ ਮਾਰਨਾ ਰੇਲਿੰਗ ਤੇ। ਤੇ ਬਾਕੀ ਆਹ ਅਸੀਂ ਡੀਕੋ ਕੀਤਾ ਕੋਠੀ ਦਾ ਸਾਰੀ ਦਾ, ਕਿਚਨ ਤਿਆਰ ਹੋਈ ਵੀ ਆ, ਕਿਚਨ ਦੇ ਵਿੱਚ ਡੀਕੋ ਕੀਤਾ ਸਾਰਾ ਕਿਚਨ ਦੇਖੋ ਜੀ। ਤੇ ਆ ਮੁੰਡਾ ਗੰਜੂ, ਗੰਜੂ ਕੀ ਹਾਲ ਆ? ਵੈਸੇ ਤਾਂ ਹੈਪੀ ਨਾਮ ਹੈ ਇਹਦਾ, ਇਹ ਰਹਿੰਦਾ ਸਾਈਡ ਹੀ ਆ, ਗੰਜੂ ਦਾ ਹੈਪੀ ਆ। ਆਹ ਕਢਾਈ ਦਾ ਕੰਮ ਇਹ ਰਗੜ ਸਕਦਾ, ਹੋਰ ਕੋਈ ਨਹੀਂ ਸਾਡੇ 'ਚ ਰਗੜਦਾ। ਕਢਾਈ ਦਾ ਕੰਮ ਸਪੈਸ਼ਲ ਇਹ ਇਹ ਮੁੰਡਾ ਰਗੜਦਾ। ਠੀਕ ਹੈ ਜੀ, ਇਹ ਤੁਹਾਡਾ ਕੰਮ ਆ। ਇੱਕ ਇਹਨੇ ਆਹ ਰਗੜਤੀ ਮੁੰਡੇ ਨੇ, ਇਹ ਚਿੜੀਆਂ ਦਾ ਕੋਈ ਉਹ ਆ ਸੀਨਰੀ ਆ, ਤੇ ਇੱਕ ਆਹ ਰਗੜੀ ਆ ਲਹਿਰੀਆ। ਇਹਦੇ ਡੀਕੋ ਦਾ ਮੈਟ ਮਾਰਨਾ ਸਾਰੇ ਤੇ। ਆਹ ਪੱਤਿਆਂ ਨੜਿਆ ਤੁਹਾਨੂੰ ਲਾਸਟ ਤੇ ਜਦੋਂ ਕੋਠੀ ਸਾਰੀ ਤਿਆਰ ਹੋ ਗਈ ਦਿਖਾਵਾਂਗੇ। ਐਂ ਪੈੜਾ ਲਾ ਕੇ ਕੰਮ ਕਰਨਾ ਪੈਂਦਾ ਸਾਨੂੰ। ਤੇ ਬਾਕੀ ਤੁਹਾਨੂੰ ਹੋਰ ਦਿਖਾਵਾਂਗੇ। ਆਹ ਡਰਾਇੰਗ ਰੂਮ ਆ, ਤੇ ਆਹ ਪੱਲੇ ਨੇ ਜੀ, ਪੱਲੇ ਦਾ ਤੁਹਾਨੂੰ ਦਿਖਾਵਾਂ ਡਿਜ਼ਾਈਨ, ਪੱਲਾ ਹੈ ਤਾਂ ਬਹੁਤ ਵਧੀਆ। ਆਹ ਸਾਡਾ ਕੰਪਰੈਸ਼ਰ ਜਿਹਦੇ ਕਰਕੇ ਸਾਡਾ ਕੰਮ ਚੱਲਦਾ, ਰੱਬ ਤਰੱਕੀਆਂ ਦੇਵੇ, ਕੰਪਰੈਸ਼ਰ ਵੀ ਹੋਰ ਆਉਣ ਤੇ ਕੰਮ ਵੀ ਚੱਲੇ। ਮੀਂਹ ਪਈ ਜਾਂਦਾ ਪੂਰਾ ਫੁੱਲ, ਮੀਂਹ ਪੈਂਦੇ ਕੰਮ ਕਰਨਾ, ਪਾਲਿਸ਼ ਦਾ ਕੰਮ ਕਰਨਾ ਬਹੁਤ ਔਖਾ। ਉਹ ਬਾਈ ਮੁਲਾਜ਼ਮ ਜੀ ਆਪਣੇ ਇੱਕ ਹੁਣੀ ਡਿਊਟੀ ਤੋਂ ਆਏ ਨੇ ਤੇ ਗੇਟ ਖੋਲ੍ਹ ਰਹੇ ਨੇ। ਤੇ ਆਹ ਕੋਠੀ ਆ, ਕੋਠੀ ਪੱਥਰ ਤਾਂ ਬਹੁਤ ਸੋਹਣਾ ਲੱਗਿਆ ਬਾਈ, ਪੱਥਰ ਤੇ ਸ਼ੀਸ਼ੇ ਵੀ ਸਾਫ਼ ਕਰਨਾ, ਅਖਬਾਰ ਅਖਬੂਰ ਸਾਰੇ ਸਾਡੇ ਗਿੱਲੇ ਹੋ ਗਏ। ਇੱਦਾਂ ਅਸੀਂ ਟੈਂਟ ਲਾ ਛੱਡਿਆ, ਟੈਂਟ ਦੇ ਵਿੱਚ ਪਾਣੀ ਆ। ਮੁੰਡਾ ਹੈ ਤਾਂ ਕੰਮ ਤਾਂ ਵਧੀਆ ਕਰਦਾ ਮੁੰਡਾ, ਕੰਮ ਖਰਾਬ ਵੀ ਬਹੁਤ ਕਰ ਦਿੰਦਾ ਹੈ। ਹੋਰ ਨਹੀਂ ਕੋਈ ਚੱਕਰ। ਕੰਨਾਂ 'ਚ ਹੈੱਡਫੋਨ ਤਾਂ ਸਾਰੇ ਟੰਗੇ ਹੋਏ ਨੇ ਜੀ। ਹੈੱਡਫੋਨਾਂ ਦਾ ਕੋਈ ਘਾਟ ਨਹੀਂ ਰਹਿ ਗਈ ਸਾਡੇ ਕੋਲ। ਹੈੱਡਫੋਨ ਸਾਰੇ ਟੰਗ ਹੀ ਰੱਖਦੇ ਨੇ। ਤੇ ਯਾ ਯਾ ਤਾਂ ਹੈਗਾ।
Yeah, great man.
ਅਗਲਾ ਬਲੌਗ ਅਸੀਂ ਕਿੱਦਾਂ ਕੰਮ ਕਰਦਾ ਆ, ਅਗਲੇ ਬਲੌਗ ਦੇ ਵਿੱਚ ਕੀ ਕੀ ਹੁੰਦਾ, ਕੀ ਕੀ ਨਹੀਂ ਹੁੰਦਾ, ਤੇ ਉਹ ਤੁਹਾਨੂੰ ਜ਼ਰੂਰ ਸਾਰਾ ਦਿਖਾਵਾਂਗੇ। ਬਾਕੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਫੋਲੋ ਵੀ ਕਰਿਓ, ਤੇ ਅਗਲੀ ਵੀਡੀਓ ਤੁਹਾਨੂੰ ਪਾਲਿਸ਼ ਦੇ ਅਕੋਰਡਿੰਗ ਸਾਡਾ ਕੰਮ ਹੁੰਦਾ ਉਹ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਸਲਾਮ।